ਬਸ ਇਦੋਂ ਸੀਗਾ ਜਿਹੜਾ ਉਸ ਨੌਜਵਾਨ ਸੱਚ ਬੋਲ ਰਿਹਾ ਉਹ ਸੱਚ ਨੂੰ ਦਬਾਉਣ ਦੀ ਖਾਤਰ ਆਵਾਜ਼ ਬੰਦ ਕਰਾਉਣ ਦੀ ਖਾਤਰ ਉਹਨਾਂ ਨੂੰ ਮਰਵਾਇਆ ਗਿਆ ਉਹ ਐਕਸੀਡੈਂਟ ਨਹੀਂ ਸੀਗਾ ਉਹ ਇੱਕ ਸੋਚੀ ਸਮਝੀ ਹੋਈ ਸਾਜ਼ਿਸ਼ ਸੀ ਆਪਣਾ ਤਾਂ ਹੀ ਮੰਗ ਰਿਆ ਸੀ ਕਿ ਉਹਨੇ ਤੋਪ ਛੱਡਤੀ ਸੀ ਸਾਰੇ ਆਪਾਂ ਕਰ ਰਹੇ ਹਾਂ ਖਾਲਸਾਣ ਦੀ ਮੰਗ ਉਹ ਸਿੱਖ ਰਾਜ ਜਿਹੜਾ ਸਾਡੇ ਮਹਾਰਾਜ ਜੀ ਸਿੰਘ ਨੇ ਕੀਤਾ ਸੀ ਉਹੋ ਜਿਹੇ ਰਾਜ ਦੀ ਗੱਲ ਕਰਦਾ ਸੀ ਪੀ ਜਿਹੜੇ ਦੀਪ ਸਿੱਧੂ ਨੇ 16 ਮੈਂਬਰੀ ਕਮੇਟੀ ਬਣਾਈ ਸੀ ਉਹ ਕਿੱਧਰ ਗਈ ਉਹਦੇ ਵਿੱਚ ਨਾ ਦੀਪ ਦਾ ਪਰਿਵਾਰ ਇਨਵੋਲਵ ਹੋਏਗਾ ਸਾਡੇ ਸਾਡਾ ਪਰਿਵਾਰ ਜੇ ਉਹਨੇ ਇਹ ਗੱਲ ਕਹੀ ਮੇਰੇ ਪੁੱਤ ਨੂੰ ਮਰਵਾਇਆ ਗਿਆ ਮੈਂ ਇਹ ਨਹੀਂ ਕਹਿੰਦੀ ਸਟੇਟ ਨੇ ਨਹੀਂ ਸਟੇਟ ਦਾ ਸਭ ਤੋਂ ਵੱਡਾ ਹੱਥ ਹੈ ਸਟੇਟ ਨੇ ਬੰਦੇ ਖਰੀਦੇ ਉਹਨਾਂ ਨੇ ਗਾਹ ਬੰਦਾ ਖਰੀਦੇ ਮੇਰੇ ਬੱਚੇ ਨੂੰ ਜ਼ਹਿਰ ਦਵਾਈ ਗਈ ਮੇਰੇ ਪੁੱਤ ਨੂੰ ਕੋਈ ਕੈਂਸਰ ਨਹੀਂ ਸੀ ਈਲ ਗਦਾਰ ਤੇ ਸਰਕਾਰ ਐਨੇ ਮਿਕ ਮਿਕ ਹੋ ਗਏ ਉਹ ਜਿਹੜੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਾਉਣ ਲੱਗੇ ਇੱਕ ਐਡਵੋਕੇਟ ਹੈ ਉਹ ਕਹਿੰਦਾ ਮਾਤਾ ਕਮਲੀ ਹੋ ਗਈ ਢੰਡੇ ਦੀ ਮਾਤਾ ਕਮਲੀ ਐਵੇਂ ਬੋਲੀ ਜਾਂਦੀ ਐ ਕੋਈ ਆਪਦਾ ਪੁੱਤ ਮਰਵਾ ਕੇ ਵੇਖੇ ਵੀ ਮਾਂ ਐਵੇਂ ਕਲਪਦੀ ਵੀ ਸੱਚੀ ਕਲਪਦੀ ਐ ਮੈਨੂੰ ਇਹ ਦੁੱਖ ਨਹੀਂ ਮੇਰੇ ਪੁੱਤ ਦਾ ਮੇਰਾ ਪੁੱਤ ਸ਼ਹੀਦ ਹੋਇਆ ਮੈਨੂੰ ਇਹ ਦੁੱਖ ਮੇਰੇ ਪੁੱਤ ਨੂੰ ਧੋਖਾ ਹੋਇਆ ਸਾਰਾ ਕੁਝ ਲੈ ਕੇ ਗਦਾਰੀ ਕੀਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਹੋਈ ਸਤਕਾਰਯੋਗ ਸਾਰੀ ਸੰਗਤ ਜੀ ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਕਾਹੇ ਗੁਰੂ ਜੀ ਕੀ ਫਤਿਹ ਅੱਜ ਅਸੀਂ 22 ਸਦੀ ਦੇ ਮਹਾਨ ਯੋਧੇ ਸਿੱਖ ਜਰਨੈਲ ਸੰਤ ਸਿਪਾਹੀ ਸੰਤ ਜਰਨੈਲ ਸਿੰਘ ਜੀ ਦੇ ਜਨਮ ਦਿਨ ਨੂੰ ਅਸੀਂ ਮਨਾ ਰਹੇ ਹਾਂ ਅਤੇ ਭਗਤ ਰਵਿਦਾਸ ਜੀ ਦੇ ਜਨਮ ਦਿਨ ਨੂੰ ਮਨਾ ਰਹੇ ਹਾਂ ਜਨਮ ਦਿਨ ਉਹਨਾਂ ਦਾ ਮਨਾਇਆ ਜਾਂਦਾ ਜਿਨ੍ਹਾਂ ਤੋਂ ਕੋਈ ਸਾਨੂੰ ਸਿੱਖਿਆ ਜਾਂ ਸੇਧ ਮਿਲੇ ਸੰਤਾਂ ਨੇ ਸੰਤ ਜਰਨੈਲ ਸਿੰਘ ਨੇ ਇੱਕ ਸੁੱਤੀ ਹੋਈ ਕੌਮ ਨੂੰ ਹਲੂਣਾ ਦੇ ਕੇ ਜਗਾਇਆ ਸਾਰੀ ਕੌਮ ਨੂੰ ਜਾਗਰਤ ਕੀਤਾ ਸਾਨੂੰ ਉਹਨਾਂ ਦੇ ਜਨਮ ਦਿਨ ਤੋਂ ਇਹ ਇੱਥੋਂ ਸੇਧ ਲੈ ਕੇ ਜਾਣੀ ਚਾਹੀਦੀ ਹੈ ਵੀ ਅਸੀਂ ਸੱਚ ਨੂੰ ਤੇ ਝੂਠ ਨੂੰ ਪਛਾਣ ਕਰਨਾ ਸਿੱਖ ਜਾਈਏ ਅਸੀਂ ਸੱਚ ਤੇ ਖੜੇ ਆ ਤੇ ਸਾਡੇ ਸਾਰੇ ਸਤਕਾਰ ਕਰਦੇ ਆ ਪਰ ਇੱਕ ਸੱਚ ਨੂੰ ਦਬਾਇਆ ਵੀ ਜਾ ਰਿਹਾ ਸੰਤਾਂ ਨੇ ਦੇਖੋ ਤਿੰਨ ਦੇਸ਼ਾਂ ਨਾਲ ਮੱਥਾ ਲਾਇਆ ਪਰ ਉਹਨਾਂ ਉਹ ਪਿੱਛੇ ਨਹੀਂ ਹਟੇ ਉਹਨਾਂ ਨੂੰ ਕਿੰਨੀਆਂ ਕਿੰਨੀਆਂ ਆਫਰਾਂ ਦਿੱਤੀਆਂ ਗਈਆਂ ਸੰਤਾਂ ਨੂੰ ਪਰ ਉਹ ਪਿੱਛੇ ਨਹੀਂ ਹਟੇ ਆਪਦੇ ਈ ਕੀਤੇ ਤੇ ਅੜੇ ਰਹੇ ਅਸੀਂ ਵੀ ਥੋੜੀ ਜੀ ਗੱਲ ਤੇ ਥੋੜੇ ਜੇ ਅਸੀਂ ਸਾਨੂੰ ਕੋਈ ਇਮਾਨ ਇੱਜ਼ਤ ਦੇਣ ਲੱਗੇ ਅਸੀਂ ਉਧਰ ਨੂੰ ਝੁੱਕ ਜਾਨੇ ਸਾਨੂੰ ਵੇਖਣਾ ਪਊਗਾ ਵੀ ਸੱਚ ਕੀ ਐ ਤੇ ਝੂਠ ਕੀ ਐ ਸੰਤਾਂ ਤੋਂ ਮਗਰੋਂ ਜੇ ਇਸੇ ਲੈਣ ਨੂੰ ਚਲਾਉਣਾ ਚਾਹਿਆ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਇੱਕੋ ਇੱਕ ਪਾਰਟੀ ਐ ਜੋ ਨਿਤੜਕ ਹੋ ਕੇ ਵਿਚਰ ਰਹੀ ਐ ਜੇ ਆਪਣੇ ਸਿਮਰਜੀਤ ਮਾਨ ਸਿੰਘ ਦੀ ਪਾਰਟੀ ਨਾਲ ਜੁੜਦਾ ਕੋਈ ਜੇ ਜਿਵੇਂ ਦੀਪ ਸਿੰਘੂ ਸੀਗਾ ਲੋਕ ਕਹਿੰਦੇ ਆ ਵੀ ਜੇ ਮਾਨ ਸਾਹਿਬ ਦੀ ਪਾਰਟੀ ਨਾਲ ਜਾਂਦਾ ਉਹਨੂੰ ਮਾਰ ਦਿੱਤਾ ਜਾਂਦਾ ਨਹੀਂ ਜਿਹੜਾ ਉਸ ਨੌਜਵਾਨ ਸੱਚ ਬੋਲ ਰਿਹਾ ਉਹ ਸੱਚ ਨੂੰ ਦਬਾਉਣ ਦੀ ਖਾਤਰ ਆਵਾਜ਼ ਬੰਦ ਕਰਾਉਣ ਦੀ ਖਾਤਰ ਉਹਨਾਂ ਨੂੰ ਮਰਵਾਇਆ ਗਿਆ ਸਟੇਟ ਨਹੀਂ ਤੇ ਗਦਾਰਾਂ ਨਹੀਂ ਮੈਂ ਇੱਥੇ ਕਹਿਣ ਲੱਗੀ ਝਗਾਂਗੇ ਨਹੀਂ ਜੇ ਸਾਡੇ ਪੁੱਤਰ ਪਹਿਲਾਂ ਦੀਪ ਨੂੰ ਮਰਵਾਇਆ ਦੀਪ ਨੇ ਥੋੜੇ ਦਿਨ ਹੋਏ ਸੀਗੇ ਸੰਗਰੂਰ ਦੀਆਂ ਇਲੈਕਸ਼ਨ ਸੀ ਸਾਰਿਆਂ ਨੂੰ ਆਪਨ ਨੂੰ ਪਤਾ ਕਿਵੇਂ ਉਹਨਾਂ ਦਾ ਐਕਸੀਡੈਂਟ ਕਰਾਇਆ ਉਹ ਐਕਸੀਡੈਂਟ ਨਹੀਂ ਸੀਗਾ ਉਹ ਇੱਕ ਸੋਚੀ ਸੱਜ ਸਮਝੀ ਰਹੀ ਸੀ ਕਿ ਸਾਜ਼ਿਸ਼ ਸੀ ਉਸ ਤੋਂ ਬਾਅਦ ਉਹਨੂੰ ਖਤਮ ਕੀਤਾ ਗਿਆ ਫਿਰ ਅਵਤਾਰ ਸਿੰਘ ਖੰਡਾ ਬੇਟਾ ਚਲਾ ਰਿਹਾ ਉਹ ਮੇਰਾ ਨਹੀਂ ਤੁਹਾਡਾ ਸਾਰਿਆਂ ਦਾ ਹੀ ਆ ਕੌਮ ਦਾ ਇਹ ਮੈਂ ਕੌਮ ਦੀ ਝੋਲੀ ਚ ਪਾਇਆ ਉਹਨੇ ਵਾਰਸ ਜੱਥੇਬੰਦੀ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਉਹਨੇ ਕਿਹਾ ਵੀ ਦੀਪ ਤੋਂ ਬਾਅਦ ਇਹ ਦੀਵਾ ਬੁਝਣ ਨਹੀਂ ਦੇਣਾ ਮੇਰੇ ਨਾਲ ਗੱਲ ਕਰਦਾ ਸੀ ਉਹਨੇ ਉਸ ਜੰਗ ਨੂੰ ਜਗਦੀ ਰੱਖਿਆ ਤੁਸੀਂ ਉਹਦੀਆਂ ਵੀੜੀਆਂ ਕੱਢ ਕੇ ਵੇਖੋ ਕੀ ਉਹ ਆਪਣੇ ਘਰ ਦੀ ਗੱਲ ਕਰਦਾ ਸੀ ਆਪਣਾ ਕਾਹੀ ਮੰਗ ਰਿਆ ਸੀ ਕੀ ਉਹਨੇ ਤੋਪ ਛੱਡਤੀ ਸੀਗੀ ਸਾਰੇ ਆਪਾਂ ਕਰਦੇ ਆਂ ਖਾਲਸਾਣ ਦੀ ਮੰਗ ਕੀ ਖਾਲਸਾਣ ਇੱਕ ਖਾਲਸੇ ਦਾ ਰਾਜ ਉਹ ਸਿੱਖ ਰਾਜ ਜਿਹੜਾ ਸਾਡੇ ਮਹਾਰਾਜ ਜੀ ਸੈਨ ਕੀਤਾ ਸੀ ਉਹ ਜਿਹੜਾ ਰਾਜ ਦੀ ਗੱਲ ਕਰਦਾ ਸੀ ਉੱਥੇ ਜਾ ਕੇ ਉਹਨੇ ਮਹਾਰਾਜਾ ਦਲੀਪ ਸਿੰਘ ਨੂੰ ਲੱਭਿਆ ਜਾ ਕੇ ਜਿਸ ਦਿਨ ਉਹ ਮੇਰੇ ਕੋਲੋਂ ਜਾਂਦਾ ਹੈ ਉਹਦਾ ਵੀਜ਼ਾ ਆ ਜਾਂਦਾ ਹੈ ਤੇ ਮੈਂ ਉਹਦੇ ਕੇਸ ਕਰ ਰਹੀ ਐ ਇਸ ਲਈ ਇਹ ਤਾਂ ਗੱਲ ਹੈ ਮੈਂ ਗੁਰੂ ਸਾਹਿਬ ਦੇ ਹਜ਼ੂਰ ਚ ਕਹਿੰਨੀ ਐ ਕੇਸ ਉਹਦੇ ਮੈਂ ਬਾਹਰ ਹੀ ਐ 22 ਸਾਲ ਦੀ ਉਮਰ ਦਾ ਕੇਸ ਬਹੁਤ ਲੰਮੇ ਸੀ ਤੇ ਮੈਂ ਉਹਨੂੰ ਕਿਹਾ ਪੁੱਤਰ ਆਹ ਤੂੰ ਮਹਾਰਾਣੀ ਜਿੰਦਾ ਦਾ ਪੁੱਤਰ ਗਿਆ ਸੀ ਉਸੇ ਦੇਸ਼ ਜਾ ਰਿਹਾ ਹੈ ਮੈਨੂੰ ਉਹ ਕਹਿੰਦਾ ਪਤਾ ਉਹਨੂੰ ਵੀ ਸੀਗਾ ਮੈਂ ਉਹਨੂੰ ਸਾਰੀ ਸੱਚ ਸੁਣਾਈ ਕਹਿੰਦਾ ਤੇਰਾ ਕੀ ਮਤਲਬ ਆ ਮਾਤਾ ਮੈਂ ਕਿ ਤੂੰ ਦੱਸ ਕਹਿੰਦਾ ਤੇਰਾ ਚਤ ਚਾ ਵੀ ਮੈਂ ਥੜਕ ਜੂਗਾ ਮੈਂ ਆਖਿਆ ਮੈਨੂੰ ਇਹੀ ਆਸ ਸੀ ਤੇਰੇ ਤੋਂ ਤੂੰ ਥੜਕੇਗਾ ਨਹੀਂ ਉਹਨੇ ਉੱਥੇ ਜਾ ਕੇ ਉਹ ਹੀ ਲਭਿਆ ਉਹ ਕਹਿਣਾ ਸੀਗਾ ਮਾਂ ਮੇਰੇ ਕੋਲ ਪੈਸੇ ਜਿੰਨੇ ਹੈਗੇ ਜੋ ਕੋਈ ਮੰਗਦਾ ਮੈਂ ਦੇ ਦਿੰਦਾ ਉਹ ਮਹਾਰਾਜਾ ਰਣਜੀਤ ਸਿੰਘ ਵਾਂਗੂ ਸਾਰੇ ਕੋ ਨੂੰ ਕੁਝ ਹੀ ਵੇਖਣ ਚਾਹੁੰਦਾ ਸੀ ਮੈਨੂੰ ਨਾ ਉਹਨੇ ਮੈਂ ਉਹਨੂੰ ਕਿਹਾ ਸੀ ਪੁੱਤ ਮੈਨੂੰ ਇਹਨੇ ਪੈਸੇ ਭੇਜ ਤੇ ਨਾ ਮੈਂ ਉਹ ਤੋਂ ਮੰਗੇ ਸੀਗੇ ਉਹਨੇ ਕਿਹਾ ਮਾਤਾ ਜੀ ਨੂੰ ਮੈਂ ਦੇ ਦੇਣਾ ਮੈਂ ਮੰਗਦਾ ਨਹੀਂ ਜੇ ਫੜਾਤੇ ਤਾਂ ਠੀਕ ਨੇ ਸਾਰੇ ਜਾ ਕੇ ਉੱਥੇ ਤਲਾਸ਼ ਕਰਕੇ ਵੇਖ ਲਓ ਜੇ ਮੇਰੇ ਪੁੱਤ ਨੇ ਕੋਈ ਪੈਸੇ ਇਕੱਠੇ ਕੀਤੇ ਫਿਰ ਉਹਨੇ ਕਿਹਾ ਵੀ ਜਦੋਂ ਵਾਰਿਸ ਪੰਜਾਬ ਦੇ ਜੱਥੇਬੰਦੀ ਨੂੰ ਕੈਮ ਰੱਖਣ ਲਈ ਉਹਦੀਆਂ ਸਪੀਚਾਂ ਸੁਣ ਲਓ ਉਹਦੇ ਵਿੱਚ ਕਿਹਾ ਗਿਆ ਪੀ ਜਿਹੜੇ ਦੀਪ ਸਿੱਧੂ ਨੇ 16 ਮੈਂਬਰੀ ਕਮੇਟੀ ਬਣਾਈ ਸੀਗੀ ਉਹ ਕਿੱਧਰ ਗਈ ਉਹਦੇ ਵਿੱਚ ਨਾ ਦੀਪ ਦਾ ਪਰਿਵਾਰ ਇਨਵੋਲਵ ਹੋਇਗਾ ਨਾ ਕੋਈ ਸਾਡਾ ਪਰਿਵਾਰ ਜੇ ਉਹਨੇ ਇਹ ਗੱਲ ਕਹੀ ਤੇ ਮੇਰੇ ਪੁੱਤ ਨੂੰ ਮਰਵਾਇਆ ਗਿਆ ਮੈਂ ਇਹ ਨਹੀਂ ਕਹਿੰਦੀ ਸਟੇਟ ਨੇ ਨਹੀਂ ਸਟੇਟ ਦਾ ਸਭ ਤੋਂ ਵੱਡਾ ਹੱਥ ਹੈ ਸਟੇਟ ਨੇ ਬੰਦੇ ਖਰੀਦੇ ਉਹਨਾਂ ਨੇ ਗਾ ਬੰਦਾ ਖਰੀਦੇ ਮੇਰੇ ਬੱਚੇ ਨੂੰ ਜ਼ਹਿਰ ਦਵਾਈ ਗਈ ਮੇਰੇ ਪੁੱਤ ਨੂੰ ਕੋਈ ਕੈਂਸਰ ਨਹੀਂ ਸੀ ਕੋਈ ਕੈਂਸਰ ਨਹੀਂ ਸੀ 4 ਦਿਨ ਪਹਿਲਾਂ ਆਪਣੇ 6 4 ਤਰੀਕ ਦੀ ਉਥੇ ਐ ਪਾਰਟੀ ਹੁੰਦੀ ਐ ਇੱਕ 4 ਤਰੀਕ ਨੂੰ ਉਹ ਰੈਲੀ ਵਿੱਚ ਜਾਂਦਾ ਐ ਬਿਲਕੁਲ ਠੀਕ ਸੀਗਾ ਫਿਰ ਉਹਨੇ 12 ਤਰੀਕ ਨੂੰ ਮੇਰੇ ਨਾਲ ਖੁਦ ਗੱਲ ਕੀਤੀ ਹਸਪੀਟਲ 'ਚ ਪਏ ਨੇ ਮੈਨੂੰ ਕਹਿੰਦਾ ਮਾਮਾ ਠੀਕ ਆ ਕੁਝ ਨਹੀਂ ਹੋਇਆ ਮੈਨੂੰ ਕੀ ਗੱਲ ਗਦਾਰ ਤੇ ਸਰਕਾਰ ਐਨੇ ਮਿਕਮਿਕ ਹੋ ਗਏ ਆ ਜੋ ਜਿਹੜੇ ਸਾਡੇ ਨੌਜਵਾਨ ਹਰਸ਼ੀਦ ਕਰਾਉਣ ਲੱਗੇ ਇਹ ਸਾਨੂੰ ਸੋਚਣਾ ਪਵੇਗਾ ਸਮਝਣਾ ਪਵੇਗਾ ਪਿੱਛੂ ਠਾ ਕੌਣ ਹੈ ਸੱਚਾ ਕੌਣ ਹੈ ਸੱਚ ਨੂੰ ਪਛਾਣੋ ਜੇ ਇੱਕ ਰੌਲਾ ਪਾਇਆ ਤੇ ਸਾਡੇ ਬਾਪੂ ਸਿਮਰਜੀਤ ਮਾਨ ਸਿੰਘ ਦੇ ਉਥੇ ਅਸੈਂਬਲੀ ਜਾ ਕੇ ਪਾਇਵੇ ਐਨੇ ਮਾਰਦੇ ਸਾਡੇ ਐਨੇ ਜਾਣੇ ਮਾਰੇ ਐ ਇਹ ਸੱਚ ਆ ਕਿ ਝੂਠ ਦੋਢ ਸੋਡ ਸਾਹਮਣੇ ਆ ਫੋਟੋਆਂ ਲੱਗੀਆਂ ਦੇਖੋ ਲੱਗੀਆਂ ਕਿ ਨਹੀਂ ਇਹ ਝੂਠ ਨਹੀਂਗਾ ਇੱਕ ਇਹਨਾਂ ਦਾ ਇੱਕ ਵਿੱਚੋਂ ਐਡਵੋਕੇਟ ਹੈ ਉਹ ਕਹਿੰਦਾ ਮਾਤਾ ਕਮਲੀ ਹੋਗੀ ਠੰਡੇ ਦੀ ਮਾਤਾ ਕਮਲੀ ਐਵੇਂ ਬੋਲੀ ਜਾਂਦੀ ਆ ਕੋਈ ਆਪਦਾ ਪੁੱਤ ਮਰਵਾ ਕੇ ਵੇਖੇ ਵੀ ਮਾਂ ਐਵੇਂ ਕਲਪ ਦੀ ਵੀ ਸੱਚੀ ਕਲਪਦੀ ਆ ਮੈਨੂੰ ਇਹ ਦੁੱਖ ਨਹੀਂ ਮੇਰੇ ਪੁੱਤ ਦਾ ਮੇਰਾ ਪੁੱਤ ਸ਼ਹੀਦ ਹੋਇਆ ਮੈਨੂੰ ਇਹ ਦੁੱਖ ਮੇਰੇ ਪਤਨੋਂ ਧੋਖਾ ਹੋਇਆ ਸਾਰਾ ਕੁਝ ਲੈ ਕੇ ਗਦਾਰੀ ਕੀਤੀ ਧੋਖਾ ਕੀਤਾ ਉਹਦੀ ਪਿੱਠ 'ਚ ਚੁਰਾਖ ਹੋਇਆ ਮੇਰੇ ਪੁੱਤ ਨੇ ਸਾਰਾ ਕੁਝ ਲੈ ਲੈਂਦੇ ਸਾਡਾ ਘਰ-ਬਾਰ ਲੈ ਲੈਂਦੇ ਪਰ ਗਦਾਰੀ ਨਾ ਕਰਦੇ ਕੌਮ ਨਾ ਉਹ ਜਦੋਂ ਉਦੋਂ ਕਹਿੰਦੇ ਪੰਥ ਨਾ ਮਹਿਣਾ ਲੈ ਲਿਆ ਹੁਣ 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 ਮਹਿਣਾ ਨਹੀਂ ਹੁਣ ਮਹਿਣਾ ਨਹੀਂ ਆ ਮੇਰੀ ਹੱਥ ਬੰਨ ਕੇ ਸਾਰੀ ਕੌਮ ਅੱਗੇ ਅਰਦਾਸ ਬੇਨਤੀ ਐ ਇੱਕ ਮਿਹਨਤ ਕਰ ਲੈ ਸਾਰੇ ਇਕੱਠੇ ਹੋ ਜਾਓ ਅਸਲੀ ਤੇ ਨਕਲੀ ਨੂੰ ਫੜਛਾਣੋ ਅਸਲੀ ਦੇ ਮੰਨ ਧੀਰ ਜਵੇ ਕਿ ਨਕਲੀ ਪਾਏ ਫਤੂਰ ਤਾਂ ਮਿਲਾਂ ਵਿੱਚ ਰਹੇ ਹਮੇਸ਼ਾ ਬੇਸ਼ੱਕ ਬੇਸ਼ੱਕ ਵਸੇ ਦੂਰ ਸੰਤ ਜਰਨੈਲ ਸਿੰਘ ਕੋਈ ਦੂਰ ਨਹੀਂਗਾ ਉਹ ਅਸਲੀ ਐ ਅਸਲੀ ਰਹੇਗਾ ਪਰ ਅਸਲੀ ਦਾ ਨਕਲੀ ਨੂੰ ਪਛਾਣੋ ਕੌਮੇ ਪਛਾਣ ਕਰੋ ਪਛਾਣ ਕਰੋ ਮੈਂ ਕਿੰਨੀ ਜਿਵੇਂ ਮੇਰਾ ਪੁੱਤ ਐਵੇਂ ਧੋਖੇ ਨਾਲ ਮਰਵਾਇਆ ਹੋਰ ਨਾ ਕਿਸੇ ਦਾ ਮਰਜੇ ਹੋਰ ਨਾ ਕਿਸੇ ਦਾ ਮਰਜੇ ਇੱਕ ਮਾਵਾਂ ਬੈਠੀਆਂ ਕਿੰਨੀਆਂ ਇੱਥੇ ਭੈੜਾ ਬੈਠੀਆਂ ਆਹ ਦੇ ਦਿਲ ਤੇ ਹੱਥ ਰੱਖ ਕੇ ਵੇਖੋ ਘਰ ਦਾ ਚਰਾਗ ਹੀ ਬੁਝਾ ਦਿੱਤਾ ਜਾਵੇ ਘਰੇ ਕੋਈ ਰਹੀ ਨਾ ਸ਼ਾਮ ਦੇ ਟਾਈਮ ਵੇਖਿਆ ਕਰੋ ਮੇਰੇ ਪੁੱਤ ਦੀ ਸੰਤਾਂ ਵਾਂਗੂ ਐਡੀ ਫੋਟੋ ਲਾਈਏ ਘਰੇ ਮੈਂ ਮੈਨੂੰ ਕੋਈ ਨਹੀਂ ਪੁੱਤ ਤੂੰ ਮੇਰੇ ਨਾਲ ਹੈ ਨਾ ਪਤਾ ਪੈ ਇੱਕ ਹੈ ਤੂੰ ਇੱਥੇ ਹੀ ਫਿਰਦਾ ਕਿਤੇ ਨਹੀਂ ਤੂੰ ਮੇਰੇ ਸਾਥ ਦੇ ਮੇਰਾ ਸਾਥ ਦੇ ਮੇਰਾ ਵਾਹਿਗੁਰੂ ਮੇਰਾ ਸਾਥ ਦੇਊਗਾ ਸੱਚੇ ਪਾਤਸ਼ਾਹ ਦੇਊਗਾ ਸਾਥ ਇੱਕ ਨਾ ਇੱਕ ਦਿਨ ਤੁਹਾਡੇ ਸਾਹਮਣੇ ਸੱਚ ਆਵੇਗਾ ਆ ਹੀ ਜਾਂਦਾ ਆ ਕੇ ਰਹੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ